ਪਿਆਸ ਹੈ ਮਨੁੱਖ ਦੇ ਐਸੇ ਧਨ ਦੀ ਜੋ ਦਿਨ ਰਾਤ ਵੱਧਦਾ ਹੀ ਜਾਏ, ਵੱਧਦਾ ਹੀ ਜਾਏ, ਕਦੀ ਘਟੇ ਨਾ। ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ। ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ ਜੋ ਕਦੀ ਬੇਇੱਜ਼ਤੀ ਚ ਨਾ ਬਦਲੇ। ਉਸ ਪਰਮ ਪ੍ਰਭੁਤਾ ਦਾ ਨਾਂ ਹੀ ਪਰਮਾਤਮਾ। ਐਸੀ ਸ਼ਕਤੀ ਚਾਹੀਦੀ ਜੋ ਕਦੀ ਕਮਜ਼ੋਰੀ ਚ ਨਾ ਬਦਲੇ। ਉਸ ਪਰਮ ਸ਼ਕਤੀ ਦਾ ਨਾਂ ਹੀ ਪਰਮਾਤਮਾ। ਪਿਆਸ ਤੇ ਹੈ, ਭੁੱਖ ਤੇ ਹੈ, ਪਰ ਇਹ ਭੁੱਖ, ਇਹ ਪਿਆਸ ਉਸ ਸੀਮਾ ਤੱਕ ਨਹੀਂ ਪਹੁੰਚੀ ਕਿ ਹਿਰਦਾ ਤੜਪ ਉਠੇ, ਰੋ ਉਠੇ ਕਿ ਗੁਰੂ ਦਾ ਮਿਲਾਪ ਹੋ ਜਾਏ ਤੇ ਪੂਰਤੀ ਹੋ ਜਾਏ। ਵਿਚਕਾਰ ਰੁਕਾਵਟ ਕੀ ਹੈ? ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਸਮਾਜ ਵਿੱਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ। ਲੋਕੀ ਕਹਿੰਦੇ ਨੇ ਇਹਦਾ ਮੂੰਹ ਮੱਥਾ ਬੜਾ ਮੈਲਾ, ਇਹਦੇ ਹੱਥ ਮੈਲੇ ਨੇ, ਇਹਦੇ ਪੈਰ ਮੈਲੇ ਨੇ, ਇਹਦੇ ਕੱਪੜੇ ਮੈਲੇ ਨੇ, ਬੋ ਆਉਂਦੀ ਹੈ, ਬਦਬੂ ਆਉਂਦੀ ਹੈ। ਸਰੀਰ ਮੈਲਾ, ਕੱਪੜੇ ਮੈਲੇ, ਮੂੰਹ ਮੱਥਾ ਮੈਲਾ, ਸਮਾਜ ਨਹੀਂ ਕਬੂਲ ਕਰਦਾ। ਮਨ ਮੈਲਾ ਹੈ, ਪ੍ਰਮਾਤਮਾ ਨਹੀਂ ਕਬੂਲ ਕਰਦਾ। ਪਰਮਾਤਮਾ ਕਹਿੰਦਾ ਜਿਵੇਂ ਮੈਂ ਤੈਨੂੰ ਜਗਤ 'ਚ ਭੇਜਿਆ ਸੀ ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ, ਨਵਾਂ ਜਨਮਿਆ ਬੱਚਾ ਨਿਰਮਲ ਹੈ, ਨਾ ਵਾਸਨਾ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਕਾਮ ਹੈ, ਨਾ ਹੰਕਾਰ ਹੈ, ਕੁਛ ਵੀ ਨਹੀਂ ਹੈ, ਬਿਲਕੁਲ ਨਿਰਮਲ ਹੈ, ਸ਼ੁੱਧ ਹੈ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ ਸੰਤ ਕੈਸੇ ਹੁੰਦੇ ਨੇ? ਬੱਚੇ ਜੈਸੇ। ਬੱਚਾ ਕੈਸਾ ਹੁੰਦਾ? ਸੰਤ ਜੈਸਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਇਓ ਬਾਲ ਬੁੱਧ ਸੁਖ ਹੈ। ਪਰਮਾਤਮਾ ਮਿਲਿਆ ਬਾਲ ਬੁੱਧੀ ਕਰਕੇ, ਬਾਲ ਬੁੱਧੀ ਕਰਕੇ। ਔਰ ਰਵਿੰਦਰਨਾਥ ਟੈਗੋਰ ਕਹਿੰਦੇ ਸਨ, ਜਿਸ ਮਨੁੱਖ ਨੂੰ ਫੁੱਲ ਨਹੀਂ ਚੰਗੇ ਲੱਗਦੇ, ਜਿਸ ਮਨੁੱਖ ਨੂੰ ਸੰਗੀਤ ਨਹੀਂ ਚੰਗਾ ਲੱਗਦਾ, ਤੇ ਜਿਸ ਮਨੁੱਖ ਨੂੰ ਮਾਸੂਮ ਬੱਚੇ ਨਹੀਂ ਚੰਗੇ ਲੱਗੇ ਚੰਗੇ ਲੱਗਦੇ, ਉਹ ਮਨੁੱਖ ਮਨੁੱਖ ਨਹੀਂ ਹੋਵੇਗਾ, ਕੋਈ ਪੱਥਰ ਹੀ ਹੋਵੇਗਾ। ਉਹ ਇੰਝ ਕਹਿੰਦਾ। ਕੁਝ ਸਿੱਖਣਾ ਚਾਹੀਦਾ ਇੱਥੋਂ। ਬੱਚਾ ਅੰਦਰੋਂ ਬਾਹਰੋਂ ਇੱਕ ਹੈ, ਭੋਲਾ ਹੈ, ਪਾਵਨ ਹੈ, ਪਵਿੱਤਰ ਹੈ, ਲੇਕਿਨ ਇੱਕ ਕਮੀ ਹੈ ਉਸ ਦੇ ਅੰਦਰ, ਅਚੇਤ ਹੈ, ਨਾ ਸਮਝ ਹੈ। ਅਵਸਥਾ ਉਸ ਕੋਲ ਬ੍ਰਹਮ ਗਿਆਨੀ ਦੀ ਹੈ, ਸਮਝ ਉਸ ਕੋਲ ਬ੍ਰਹਮ ਗਿਆਨੀ ਦੀ ਨਹੀਂ ਹੈ, ਅਵਸਥਾ ਬ੍ਰਹਮ ਗਿਆਨੀ ਦੀ ਹੈ। ਇਸ ਵਾਸਤੇ ਈਸਾ ਨੂੰ ਕਹਿਣਾ ਪੈ ਗਿਆ, ਮੇਰੇ ਪ੍ਰਭੂ ਦੇ ਦਰਵਾਜ਼ੇ ਤੇ ਬਸ ਬੱਚਿਆਂ ਲਈ ਖੁੱਲੇ ਨੇ। ਬੱਚਿਆਂ ਲਈ ਖੁੱਲੇ ਤੋਂ ਮੁਰਾਦ ਜਿਨ੍ਹਾਂ ਦਾ ਬੱਚਿਆਂ ਜੈਸਾ ਸੁਭਾਅ ਹੋ ਗਿਆ, ਬੱਚਿਆਂ ਜੈਸੇ ਪਾਵਨ ਹੋ ਗਏ, ਬੱਚਿਆਂ ਜੈਸੇ ਪਵਿੱਤਰ ਹੋ ਗਏ। ਬੱਚਾ ਤਨ ਕਰਕੇ ਤੇ ਮਲ ਮੂਤਰ ਚ ਹੀ ਆਉਂਦਾ ਹੈ ਔਰ ਉਸ ਨੂੰ ਸਮੈਲ ਦਾ ਨਹੀਂ ਪਤਾ, ਪਰ ਮਨ ਕਰਕੇ ਨਿਰਮਲ ਹੈ। ਪਰ ਜੈਸੇ ਵੱਡਾ ਹੁੰਦਾ ਹੈ, ਬਾਲਗ ਹੁੰਦਾ ਹੈ, ਤਨ ਕਰਕੇ ਤੇ ਨਿਰਮਲ ਹੋ ਜਾਂਦਾ ਹੈ, ਕੱਪੜੇ ਤੇ ਸਾਫ਼ ਸੁਥਰੇ ਹੋ ਜਾਂਦੇ ਨੇ, ਮਨ ਬੜਾ ਮੈਲਾ ਹੋ ਜਾਂਦਾ, ਬਹੁਤ ਮੈਲਾ ਹੋ ਜਾਂਦਾ।
ਤਨ ਮੈਲਾ ਹੈ, ਕੱਪੜੇ ਮੈਲੇ ਨੇ, ਸਮਾਜ ਨੂੰ ਨਹੀਂ ਚੰਗਾ ਲੱਗਦਾ। ਮਨ ਮੈਲਾ ਹੈ, ਪਰਮਾਤਮਾ ਨੂੰ ਨਹੀਂ ਚੰਗਾ ਲੱਗਦਾ। ਔਰ ਪਰਮਾਤਮਾ ਕਹਿੰਦਾ ਜਗਤ ਜਿਸ ਤਰ੍ਹਾਂ ਭੇਜਿਆ ਸੀ ਤਿਵੇਂ ਵਾਪਸ ਆ। ਭਗਤ ਕਬੀਰ ਜੀ ਦੀ ਗੱਦੀ ਤੇ ਬਾਅਦ ਵਿੱਚ ਬੈਠੇ ਸਨ ਪ੍ਰਚਾਰ ਕਰਦੇ ਹੋਏ ਸੰਤ ਧਨੀ ਰਾਮ। ਸ਼ਾਇਦ ਆਪ ਨੂੰ ਪਤਾ ਹੋਵੇ, ਭਾਰਤ ਦੇ ਜਿਹੜੇ ਸਤਨਾਮੀ ਨੇ, ਜਿਨ੍ਹਾਂ ਨੂੰ ਸਤਨਾਮੀ ਕਹਿੰਦੇ ਨੇ, ਉਹ ਜੁਲਾਹੇ ਨੇ, ਕਬੀਰ ਪੰਥੀ ਨੇ। ਤੇ ਸ਼ਾਇਦ ਆਪ ਨੂੰ ਇਹ ਵੀ ਪਤਾ ਹੋਵੇ, ਇਹਨਾਂ ਦੇ ਚੋਂ ਦੋ ਸਾਲ ਪਹਿਲੇ ਕੋਈ ਸੱਤ ਸੌ ਸਤਨਾਮੀਆਂ ਨੇ ਇਲਾਹਾਬਾਦ ਵਿੱਚ ਅੰਮ੍ਰਿਤ ਪਾਨ ਕਰ ਲਿਆ, ਸਿੰਘ ਸਜ ਗਏ। ਇਹ ਸਤਨਾਮੀ ਕਹਿਲਾਉਂਦੇ ਨੇ। ਕਬੀਰ ਸਤਨਾਮ ਸਤਨਾਮ ਦਾ ਜਪ ਕਰਦੇ ਸਨ। ਤੋ ਕਬੀਰ ਦੇ ਜਿੱਥੇ ਜਿੱਥੇ ਵੀ ਮੱਠ ਬਣੇ ਨੇ, ਜ਼ਿਆਦਾ ਨੇ ਮੱਧ ਭਾਰਤ ਵਿੱਚ, ਗੋਂਦੀਆਂ, ਰਾਏਪੁਰ, ਬਿਲਾਸਪੁਰ, ਰਾਏਗੜ੍ਹ, ਇਸ ਇਲਾਕੇ ਵਿੱਚ, ਕਟਨੀ ਇਤਿਆਦਿਕ, ਇਧਰ ਕਬੀਰ ਦੇ ਮੱਠ ਬਹੁਤ ਸਾਰੇ ਨੇ। ਇਸ ਪਾਸੇ ਸਤਨਾਮੀ ਜ਼ਿਆਦਾ ਰਹਿੰਦੇ ਨੇ। ਔਰ ਇਸ ਇਲਾਕੇ 'ਚ ਵਿਆਪਕ ਪੱਧਰ ਤੇ ਬੀਜਕ ਗ੍ਰੰਥ ਦਾ ਪ੍ਰਚਾਰ ਕੀਤਾ, ਜੋ ਕਬੀਰ ਪੰਥੀਆਂ ਦਾ, ਕਬੀਰ ਜੀ ਦਾ ਗ੍ਰੰਥ ਹੈ ਬੀਜਕ, ਧਨੀ ਰਾਮ ਨੇ ਕੀਤਾ। ਤੇ ਧਨੀ ਰਾਮ ਨੇ ਕਬੀਰ ਦੇ ਨਾਂ ਤੇ ਬਹੁਤ ਸਾਰੀ ਬਾਣੀ ਵੀ ਉਚਾਰਨ ਕੀਤੀ, ਉਹ ਵੀ ਬੀਜਕ ਦੇ ਦਰਜ ਹੈ। ਧਨੀ ਰਾਮ ਅਨੁਭਵੀ ਪੁਰਸ਼ ਸੀ, ਰਸਕ ਪੁਰਸ਼ ਸੀ, ਜੋ ਕਬੀਰ ਨੂੰ ਸਮਝ ਸਕਿਆ ਤੇ ਕਬੀਰ ਦੀ ਗੱਲ ਜਗਤ ਦੇ ਸਾਹਮਣੇ ਰੱਖ ਸਕਿਆ, ਲਾਜ਼ਮੀ ਹੈ ਕਬੀਰ ਜੈਸਾ ਹੋਵੇਗਾ। ਕਹਿੰਦੇ ਨੇ ਕਬੀਰ ਨੂੰ ਸਮਝੇਗਾ ਵੀ ਉਹੀ ਜਿਹੜਾ ਕਬੀਰ ਜੈਸਾ ਹੋਵੇ। ਮੈਂ ਹੁਣੇ ਅਰਜ਼ ਕੀਤੀ, ਇਹ ਵੱਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਏ। ਸੰਤ ਨੂੰ ਸੰਤ ਸਮਝਦਾ, ਦੂਸਰਾ ਨਹੀਂ। ਤੇ ਪਰਮਾਤਮਾ ਨੂੰ ਵੀ ਉਹੀ ਸਮਝੇਗਾ ਜੋ ਪਰਮਾਤਮਾ ਜੈਸਾ ਹੋ ਜਾਏਗਾ, ਵਰਨਾ ਨਹੀਂ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਕਬੀਰ ਕਹਿੰਦੇ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ। ਇਹ ਮੰਦਰ, ਮਸਜਿਦ, ਗੁਰਦੁਆਰੇ ਇਸ ਵਾਸਤੇ ਨਹੀਂ ਮਨੁੱਖ ਹਰੀ ਜੈਸਾ ਬਣੇ। ਜਿਸ ਦਿਨ ਹਰੀ ਜੈਸਾ ਬਣ ਗਿਆ, ਹਰੀ ਕਬੂਲ ਕਰ ਲੇਗਾ, ਪ੍ਰਵਾਨ ਕਰ ਲੇਗਾ। ਹਰੀ ਨਿਰਵੈਰ ਹੈ, ਮਨੁੱਖ ਨਿਰਵੈਰ ਹੋ ਜਾਏ। ਹਰੀ ਨਿਰਭੈ ਹੈ, ਮਨੁੱਖ ਨਿਰਭੈ ਹੋ ਜਾਏ। ਹਰੀ ਸਮਦ੍ਰਿਸ਼ਟ ਹੈ, ਮਨੁੱਖ ਸਮਦ੍ਰਿਸ਼ਟ ਹੋ ਜਾਏ। ਹਰੀ ਪ੍ਰੇਮ ਦਾ ਸਾਗਰ ਹੈ, ਮਨੁੱਖ ਪ੍ਰੇਮ ਦਾ ਸਾਗਰ ਹੋ ਜਾਏ। ਬਸ ਹਰੀ ਜੈਸਾ ਹੁੰਦੇ ਹੀ ਮਨੁੱਖ ਨੂੰ ਹਰੀ ਮਿਲ ਜਾਂਦਾ ਹੈ। ਇਸ ਵਾਸਤੇ ਕਬੀਰ ਤੇ ਕਹਿੰਦੇ ਨੇ ਹਰੀ ਦੀ ਤਲਾਸ਼ ਨਾ ਕਰੋ, ਹਰੀ ਜੈਸਾ ਬਣਨ ਦੀ ਕੋਸ਼ਿਸ਼ ਕਰੋ, ਫਿਰ ਹਰੀ ਮਿਲ ਜਾਏਗਾ, ਫਿਰ ਹਰੀ ਦੀ ਪ੍ਰਾਪਤੀ ਹੋ ਜਾਏਗੀ। ਧਨੀ ਰਾਮ ਦਾ ਇੱਕ ਬੜਾ ਕੀਮਤੀ ਬੋਲ ਹੈ। ਉਹ ਕਹਿੰਦਾ ਹੈ, ਹੇ ਪਰਿਪੂਰਨ ਪ੍ਰਮਾਤਮਾ, ਇਹ ਜੋ ਤੂੰ ਜੀਵਨ ਦੀ ਚੱਦਰ ਮੈਨੂੰ ਦਿੱਤੀ, ਇਹ ਜੋ ਜੀਵਨ ਦੀ ਕੰਬਲੀ ਤੂੰ ਮੈਨੂੰ ਦਿੱਤੀ, ਮੈਂ ਯਤਨਾਂ ਨਾਲ ਬੜੇ ਢੰਗ ਨਾਲ ਓੜ੍ਹੀ ਹੈ, ਇਹਨੂੰ ਕਿਧਰੇ ਮੈਲਾ ਨਹੀਂ ਆਉਣ ਦਿੱਤਾ, ਦਾਗੀ ਨਹੀਂ ਆਉਣ ਦਿੱਤਾ ਤੇ ਫਾੜੀ ਵੀ ਨਹੀਂ, ਪੁਰਾਣੀ ਵੀ ਨਹੀਂ ਹੋਣ ਦਿੱਤੀ। ਬੜਾ ਕੀਮਤੀ ਬੋਲ ਹੈ। ਬੜੇ ਯਤਨ ਸੇ ਓਢੀ ਕਮਰੀਆ, ਜਿਉਂ ਕੀ ਤਿਉਂ ਧਰ ਦੀਨ ਚਦਰੀਆ। ਹੇ ਪ੍ਰਭੂ, ਜਿਵੇਂ ਤੂੰ ਮੈਨੂੰ ਚੱਦਰ ਦਿੱਤੀ ਸੀ, ਮੈਂ ਤੇਰੇ ਕਦਮਾਂ 'ਚ ਵੈਸੇ ਹੀ ਰੱਖ ਦਿੱਤੀ ਹੈ। ਅੰਤਿਮ ਸਮੇਂ ਜਦ ਧਨੀ ਰਾਮ ਨੇ ਚਲਾਣਾ ਕੀਤਾ ਤੇ ਅੰਤਮ ਬੋਲ ਉਸਦੇ ਹੀ ਨੇ, ਹੇ ਪ੍ਰਭੂ, ਜਿਵੇਂ ਤੂੰ ਮੈਨੂੰ ਜਗਤ ਵਿੱਚ ਭੇਜਿਆ ਸੀ, ਜਿਵੇਂ ਚੱਦਰ ਤੂੰ ਜ਼ਿੰਦਗੀ ਦੀ ਮੈਨੂੰ ਦਿੱਤੀ ਸੀ, ਮੈਂ ਤਿਵੇਂ ਹੀ ਰੱਖ ਦਿੱਤੀ, ਮੈਲੀ ਨਹੀਂ ਹੋਣ ਦਿੱਤੀ, ਮੈਂ ਫਾੜੀ ਵੀ ਨਹੀਂ, ਦਾਗੀ ਨਹੀਂ ਹੋਣ ਦਿੱਤੀ। ਤੂੰ ਨਿਰਵੈਰ ਭੇਜਿਆ ਸੀ, ਨਿਰਵੈਰ ਆ ਰਹੇ ਹਾਂ। ਤੂੰ ਸਮਦ੍ਰਿਸ਼ਟ ਭੇਜਿਆ ਸੀ, ਬੱਚੇ ਨੂੰ ਦੁਸ਼ਮਣ ਚੁੱਕ ਲਵੇ, ਚੋਰ ਚੁੱਕ ਲਵੇ, ਉਸ ਨੂੰ ਕੁਝ ਵੀ ਨਹੀਂ ਪਤਾ ਇਹ ਚੋਰ ਹੈ, ਦੁਸ਼ਮਣ ਹੈ, ਇਹ ਸਾਡੀ ਬਿਰਾਦਰੀ ਦਾ ਨਹੀਂ ਹੈ, ਪੜੋਸੀ ਨਹੀਂ। ਉਹ ਤੇ ਵਿਤਕਰਿਆਂ ਤੋਂ ਪਰੇ ਬੱਚਾ ਮਾਸੂਮ। ਧਨੀ ਰਾਮ ਕਹਿੰਦਾ ਹੈ, ਹੇ ਪ੍ਰਭੂ, ਜਿਵੇਂ ਤੂੰ ਭੇਜਿਆ ਸੀ ਮੈਂ ਤਿਵੇਂ ਹੀ ਵਾਪਸ ਆ ਗਿਆ। ਕਬੂਲ ਕਰ ਲੈ, ਪ੍ਰਵਾਨ ਕਰ ਲੈ। ਬੜੇ ਯਤਨ ਸੇ ਓਢੀ ਕਮਰੀਆ, ਜਿਉਂ ਕੀ ਤਿਉਂ ਧਰ ਦੀਨ ਚਦਰੀਆ। ਤਾਂ ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੋ ਜਾਂਦਾ ਹੈ, ਖਲਾ ਵਿੱਚ ਆਲੂਦਗੀ ਹੈ, ਮੈਲਾ ਹੈ। ਮਨੁੱਖ ਦੀ ਮੰਗ ਤੇ ਨਹੀਂ ਹੈ ਮੈਲਾ ਹੋਣਾ, ਪਰ ਹੋ ਜਾਂਦਾ ਹੈ। ਮਨ ਵੀ ਮੈਲਾ ਹੁੰਦਾ ਹੈ। ਮਨ ਦੀ ਮੈਲ ਧੋਣ ਦੇ ਜੋ ਸਾਧਨ ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਜੁਟਾਏ, ਬਸ ਗੁਰਮਤਿ ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ। ਇੱਥੋਂ ਗੁਰਮਤਿ ਨਿਆਰੀ ਹੋ ਗਈ। ਉਹਨਾਂ ਦਾ ਕਹਿਣਾ ਸੀ ਕਿ ਮਨ ਦੀ ਮੈਲ, ਮਨ ਦੀ ਮੈਲ ਪਾਪ ਹੈ, ਪਾਪ ਮਨ ਦੀ ਮੈਲ ਹੈ, ਔਰ ਇਹ ਪਾਪ ਧੁਲ ਜਾਣਗੇ। ਮਾਘੀ ਤੇ ਪ੍ਰਯਾਗਰਾਜ ਇਸ਼ਨਾਨ ਕਰੋ, ਕੁੰਭ ਤੇ ਹਰਿਦੁਆਰ ਇਸ਼ਨਾਨ ਕਰੋ, ਚੰਦਰ ਗ੍ਰਹਿਣ ਸੂਰਜ ਗ੍ਰਹਿਣ ਤੇ ਕੁਰੂਕਸ਼ੇਤਰ ਇਸ਼ਨਾਨ ਕਰੋ, ਅਠਾਹਠ ਤੀਰਥ ਨੇ ਕਰੋ, ਇਹ ਪਾਪ ਧੁਲ ਜਾਣਗੇ। ਗੁਰੂ ਨਾਨਕ ਨਹੀਂ ਮੰਨਦੇ, ਕਬੀਰ ਵੀ ਨਹੀਂ ਮੰਨਦੇ। ਕਬੀਰ ਨੇ ਤੇ ਸਾਫ਼ ਕਹਿ ਦਿੱਤਾ ਹੈ, ਨਾਉਨ ਕੋ ਤੀਰਥ ਬਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇ। ਪੂਜਣ ਵਾਸਤੇ ਕੋਈ ਇੱਕ ਦੇਵਤਾ, ਤੈਂਤੀ ਕਰੋੜ ਦੇਵਤੇ ਨੇ, ਪਏ ਰਹੋ ਇਹਨਾਂ ਦੇ ਚੱਕਰਾਂ 'ਚ। ਇੱਕ ਦੀ ਪੂਜਾ, ਦੂਜੇ ਦੀ ਪੂਜਾ, ਤੀਜੇ ਦੀ ਪੂਜਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ। ਚੇਲਿਆਂ ਦੀ ਸੇਵਾ ਕਰਦਾ ਮਾਲਕ ਠਾਕੁਰ ਦਿਸਦਾ ਹੀ ਨਹੀਂ। ਦੇਵੀ ਦੇਵਤਿਆਂ ਦੇ ਚੱਕਰ 'ਚ ਪਿਆ ਪਰਮਾਤਮਾ ਦਿਸਦਾ ਨਹੀਂ। ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ, ਪੋਖਰ ਨੀਰ ਵਿਰੋਲੀਏ ਮਾਖਨ ਨਹੀਂ ਨੀਸੇ। ਰਿੜਕਦੇ ਨੇ ਪਾਣੀ ਤੇ ਜਦ ਮੰਥਨ ਕਰਦਿਆਂ ਕਰਦਿਆਂ ਥੱਕ ਜਾਂਦੇ ਨੇ ਤੇ ਮੱਖਣ ਨਿਕਲਦਾ ਨਹੀਂ, ਤੇ ਕਹਿੰਦੇ ਨੇ ਮੱਖਣ ਹੈ ਨਹੀਂ। ਹੁਣ ਕੌਣ ਦੱਸੇ ਪਾਣੀ ਰਿੜਕਿਆ ਸੀ, ਦਹੀਂ ਦਾ ਮੰਥਨ ਨਹੀਂ ਕੀਤਾ। ਕਹੋ ਕਬੀਰ ਛੂਟਣ ਨਹੀਂ ਮਨ ਬਉਰਾ ਰੇ, ਛੂਟਣ ਹਰ ਕੀ ਸੇ। ਹਰੀ ਦੇ ਚਿੰਤਨ ਨਾਲ ਹੀ ਹਿਰਦਾ ਸ਼ੁੱਧ ਹੋਵੇਗਾ ਔਰ ਜਨਮ ਮਰਨ ਦੇ ਬੰਧਨ ਕੱਟੇ ਜਾਣਗੇ, ਬੰਧਨ ਟੁੱਟਣਗੇ, ਉਂਝ ਨਹੀਂ ਟੁੱਟਣਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੀਰਥ ਤਪ ਦਇਆ ਤਤ ਦਾਨ, ਜੇ ਕੋ ਪਾਵੇ ਤਿਲ ਕਾ ਮਾਨ। ਇੱਕ ਤਿਲ ਜਿੰਨਾ ਹੀ ਮਨੁੱਖ ਨੂੰ ਮਾਣ ਮਿਲ ਸਕਦਾ ਹੈ ਇਹਨਾਂ ਤੀਰਥਾਂ ਦੇ ਇਸ਼ਨਾਨ ਦਾ। ਲੋਕੀ ਕਹਿਣਗੇ ਬੰਦਾ ਧਾਰਮਿਕ ਹੈ, ਬਸ ਇਤਨਾ ਹੀ। ਉੱਥੇ ਜਾ ਕੇ ਇਸ਼ਨਾਨ ਕੀਤਾ, ਥੋੜਾ ਦਾਨ ਪੁੰਨ ਕੀਤਾ, ਇਸ ਦੀ ਥੋੜੀ ਜਿਹੀ ਇੰਨੀ ਮਹਿਮਾ ਹੋਵੇਗੀ ਜਿਹੜੇ ਉਸ ਨੂੰ ਜਾਣਦੇ ਨੇ ਕਹਿ ਦੇਣਗੇ ਬੰਦਾ ਧਾਰਮਿਕ ਹੈ। ਮਨ ਦੀ ਮੈਲ ਨਹੀਂ ਉਤਰੇਗੀ।
ਹੁਣ ਮੈਂ ਇੱਕ ਬੁਨਿਆਦੀ ਨੁਕਤਾ ਤੁਹਾਡੇ ਸਾਹਮਣੇ ਰੱਖਣ ਲੱਗਾ, ਬੜੇ ਗੌਰ ਨਾਲ ਇਸ ਨੂੰ ਸੁਣਨਾ ਤੇ ਪਕੜਨਾ। ਤਨ ਦੀ ਭੱਜ ਦੌੜ ਆਉਂਦੀ ਹੈ ਅਸਥਾਨ ਦੇ, ਸਪੇਸ ਦੇ ਵਿੱਚ। ਇਸ ਵਾਸਤੇ ਖੁੱਲ੍ਹੀ ਜਗ੍ਹਾ ਹੋਵੇ, ਖੁੱਲ੍ਹਾ ਵਾਤਾਵਰਣ ਹੋਵੇ, ਕੋਈ ਸਰੀਰ ਨੂੰ ਸਕੂਨ ਮਿਲਦਾ ਹੈ। ਕੋਈ ਖੁੱਲ੍ਹਾ ਘਰ ਹੋਵੇ, ਖੁੱਲ੍ਹਾ ਵਿਹੜਾ ਹੋਵੇ, ਖੁੱਲ੍ਹਾ ਸਥਾਨ ਹੋਵੇ, ਕੰਮਕਾਰ ਲਈ ਖੁੱਲ੍ਹਾ ਵਾਤਾਵਰਣ ਹੋਵੇ। ਸਰੀਰ ਭੱਜਦਾ ਦੌੜਦਾ ਹੈ ਅਸਥਾਨ ਦੇ ਵਿੱਚ, ਮਨ ਭੱਜਦਾ ਦੌੜਦਾ ਹੈ ਸਮੇਂ ਦੇ ਵਿੱਚ, ਸਮੇਂ ਦੇ ਵਿੱਚ। ਮਨ ਤੇ ਮੈਲ ਕੀ ਹੈ? ਸਮੇਂ ਦੀ, ਕਾਲ। ਬੜੇ ਧਿਆਨ ਨਾਲ ਸੁਣਨਾ। ਜਗ੍ਹਾ ਨਹੀਂ ਹੈ ਬਾਹਰ, ਅਸਥਾਨ ਨਹੀਂ ਹੈ, ਸਰੀਰ ਕਿਵੇਂ ਭੱਜੇ ਦੌੜੇਗਾ? ਸਮਾਂ ਹੀ ਨਹੀਂ ਹੈ, ਮਨ ਕਿਸ ਤਰ੍ਹਾਂ ਭੱਜੇਗਾ, ਕਿਵੇਂ ਦੌੜੇਗਾ ਤੇ ਕਿਉਂ ਮੈਲਾ ਹੋਵੇਗਾ? ਇੱਕ ਦਫਾ ਮੈਂ ਫਿਰ ਦੁਹਰਾਵਾਂ ਤਾਂ ਕਿ ਗੱਲ ਪਕੜੇ ਜਾਵੇ। ਸਰੀਰ ਦੌੜਦਾ ਹੈ, ਭੱਜਦਾ ਹੈ ਅਸਥਾਨ ਦੇ, ਜਗ੍ਹਾ ਦੇ, ਸਪੇਸ ਚਾਹੀਦਾ ਹੈ, ਨਹੀਂ ਤੇ ਕਿੱਥੇ ਭੱਜੇ ਦੌੜੇਗਾ, ਕਿਹੜੇ ਪਾਸੇ ਜਾਏਗਾ? ਇਸ ਵਾਸਤੇ ਮਨੁੱਖ ਦੀ ਕੋਸ਼ਿਸ਼ ਹੁੰਦੀ ਹੈ ਖੁੱਲ੍ਹਾ ਘਰ ਹੋਵੇ, ਵੱਡਾ ਵਿਹੜਾ ਹੋਵੇ, ਕੰਮਕਾਰ ਮੇਰਾ ਵੱਡਾ ਬਹੁਤ ਫੈਲਿਆ ਹੋਵੇ, ਖੁੱਲ੍ਹੀ ਜਗ੍ਹਾ 'ਚ। ਸਰੀਰ ਭੱਜਦਾ ਹੈ, ਦੌੜਦਾ ਹੈ ਅਸਥਾਨ ਦੇ, ਜਗ੍ਹਾ ਚਾਹੀਦੀ ਹੈ। ਮਨ ਭੱਜਦਾ ਹੈ, ਦੌੜਦਾ ਹੈ ਸਮੇਂ ਦੇ ਵਿੱਚ, ਵਕਤ ਦੇ ਵਿੱਚ, ਕਾਲ ਦੇ ਵਿੱਚ। ਬਾਹਰ ਜਗ੍ਹਾ ਹੀ ਨਹੀਂ ਹੈ, ਸਿਰਫ ਚਾਰ ਫੁੱਟ ਦੀ ਜਗ੍ਹਾ ਹੋਵੇ ਤਾਂ ਸਰੀਰ ਫਿਰ ਬੈਠੇਗਾ, ਸ਼ਾਇਦ ਸੌਂ ਵੀ ਨਹੀਂ ਸਕਦਾ। ਕਿਸ ਤਰ੍ਹਾਂ ਭੱਜੇ ਦੌੜੇਗਾ? ਕੁੱਲ ਚਾਰ ਫੁੱਟ ਦੀ ਜਗ੍ਹਾ, ਚੌਕੜੀ ਮਾਰ ਕੇ ਬੈਠ ਜਾਏ, ਬਸ ਇੰਨਾ ਹੀ ਹੈ। ਕਿਵੇਂ ਭੱਜੇਗਾ ਦੌੜੇਗਾ? ਜਗ੍ਹਾ ਨਹੀਂ ਹੈ, ਸਰੀਰ ਭੱਜ ਦੌੜ ਨਹੀਂ ਸਕਦਾ, ਸਮਾਂ ਹੀ ਕੋਈ ਨਹੀਂ, ਮਨ ਨਹੀਂ ਭੱਜ ਸਕਦਾ, ਫਿਰ ਨਹੀਂ ਦੌੜ ਸਕਦਾ।